Dalip Kaur Tiwana ਦੀ ਕਹਾਣੀ ਮਰਨ ਰੁੱਤ। ਰਚਨਾ ਨੂੰ ਅੱਧੀ ਕੁ ਰਾਤ ਸੁਪਨਾ ਆਇਆ, ਜਿਵੇਂ ਉਸਦੇ ਪੈਰ ਤੇ ਸੱਪ ਲੜ ਗਿਆ ਹੋਵੇ। ਉਹ ਤ੍ਰਭਕ ਕੇ ਜਾਗ ਪਈ, ਉੱਠ ਕੇ ਬੈਠ ਗਈ। ਲਾਈਟ ਬਾਲੀ, ਪੈਰ ਨੂੰ ਟੋਹ ਕੇ ਵੇਖਿਆ, ਬਿਸਤਰਾ ਝਾੜਿਆ, ਪਰ ਉਹ ਤਾਂ ਨਿਰਾ ਸੁਪਨਾ ਸੀ। ਖ਼ਬਰੇ ਉਸਨੂੰ ਕੱਲ੍ਹ ਵਾਲੀ ਗੱਲ ਯਾਦ ਆ ਰਹੀ ਸੀ। ਸਿਨੇਮਾ ਜਾਣ ਵੇਲੇ ਉਹ ਇੱਕ ਫੁੱਲ ਤੋੜ ਕੇ ਆਪਣੇ ਵਾਲਾਂ ਵਿੱਚ ਲਗਾਉਣ ਲੱਗੀ ਸੀ, ਜਦੋਂ ਉਸਦੀ ਮਾਂ ਨੇ ਕਿਹਾ ਸੀ, "ਹਨੇਰੇ ਸਵੇਰੇ ਬੂਟਿਆਂ ਵਿੱਚ ਹੱਥ ਨਾ ਪਾਇਆ ਕਰ, ਸਾਉਣ ਦਾ ਮਹੀਨਾ ਆ, ਸੌ ਸੱਪ ਸਲੂੰਡੀ ਹੁੰਦਾ।" ਸਾਉਣ ਦੇ ਮਹੀਨੇ ਬੱਦਲ ਵਰ੍ਹਦੇ ਨੇ, ਫੁੱਲ ਖਿੜਦੇ ਨੇ, ਸਾਰੀ ਬਨਸਪਤੀ ਮੌਲਦੀ ਏ, ਪੀਂਘਾਂ ਪੈਂਦੀਆਂ ਨੇ, ਪੂੜੇ ਪੱਕਦੇ ਨੇ, ਤੀਆਂ ਦੇ ਬਹਾਨੇ ਭਰਾ ਭੈਣਾਂ ਨੂੰ ਸਹੁਰਿਆਂ ਤੋਂ ਲੈਣ ਜਾਂਦੇ ਨੇ ਤੇ ਇਸ ਮਹੀਨੇ ਬਹੁਤੇ ਸੱਪ ਹੁੰਦੇ ਨੇ, ਰਚਨਾ ਸੋਚ ਰਹੀ ਸੀ। ਦੂਰ ਕਿਧਰੇ ਕੁੱਤੇ ਭੌਂਕ ਰਹੇ ਸਨ। ਫੜ-ਫੜ ਕਰਦਾ ਇੱਕ ਕਾਲਾ ਜਿਹਾ ਪੰਛੀ ਰਾਤ ਦੇ ਹਨੇਰੇ ਵਿੱਚ ਹੀ ਉਹਨਾਂ ਦੇ ਘਰ ਉੱਪਰ ਦੀ ਲੰਘਿਆ ਜਾ ਰਿਹਾ ਸੀ। ਮੈਨੂੰ ਇਹ ਭੈੜਾ ਸੁਪਨਾ ਕਿਉਂ ਆਇਆ ਸੀ? ਸੱਪ ਲੜ ਕੇ ਤਾਂ ਲੋਕ ਮਰ ਵੀ ਜਾਂਦੇ ਨੇ। ਪਰ ਮੈਂ ਤਾਂ ਮਰਨਾ ਨਹੀਂ ਚਾਹੁੰਦੀ। ਮੇਰੀ ਤਾਂ ਅਜੇ ਮਰਨ ਰੁੱਤ ਨਹੀਂ ਆਈ। ਮਰਨ ਦੀ ਵੀ ਕੋਈ ਰੁੱਤ ਹੁੰਦੀ ਆ? ਰਚਨਾ ਨੇ ਜਿਵੇਂ ਆਪਣੇ ਆਪ ਕੋਲੋਂ ਪੁੱਛਿਆ। ਨਲਕੇ ਚੋਂ ਤੁਪਕਾ-ਤੁਪਕਾ ਪਾਣੀ ਡਿੱਗ ਰਿਹਾ ਸੀ। ਉਸਦਾ ਧਿਆਨ ਫਿਰ ਸੁਪਨੇ ਵੱਲ ਚਲਿਆ ਗਿਆ। ਹਾਂ, ਰੁੱਤਾਂ ਸਿਰਫ਼ ਬਾਹਰਲੀਆਂ ਨਹੀਂ ਹੁੰਦੀਆਂ, ਮਨ ਦੀਆਂ ਵੀ ਹੁੰਦੀਆਂ ਨੇ, ਜਿਨ੍ਹਾਂ ਵਿੱਚ ਇੱਕ ਰੁੱਤ ਅਜਿਹੀ ਵੀ ਹੁੰਦੀ ਹੈ ਜਿਸ ਦੇ ਵਿੱਚ ਖਲੋਤਿਆਂ ਆਰ-ਪਾਰ ਕੁਝ ਨਹੀਂ ਦਿਸਦਾ, ਜਿਹੜੀ ਬਾਂਝ ਹੁੰਦੀ ਹੈ, ਜਿਸ ਰੁੱਤੇ ਵਾਵਰੋਲੇ ਉੱਠਦੇ ਨੇ, ਜਿਨ੍ਹਾਂ ਵਿੱਚ ਭੂਤਨੇ ਨੱਚਦੇ ਨੇ, ਉਹੀ ਤਾਂ ਮਰਨ ਰੁੱਤ ਹੁੰਦੀ ਆ। ਰਚਨਾ ਨੇ ਹਨੇਰੇ ਦਾ ਦਬਾਅ ਆਪਣੇ ਸਾਹਾਂ ਤੇ ਅਨੁਭਵ ਕਰਦਿਆਂ ਸੋਚਿਆ। ਪਰ ਮੈਂ ਤਾਂ ਅਜੇ ਮਰਨਾ ਨਹੀਂ ਚਾਹੁੰਦੀ। ਇਸ ਪਾਰ ਅਰਵਿੰਦ ਮੇਰੇ ਨਾਲ ਹੈ, ਉਸ ਪਾਰ ਸਾਡਾ ਭਵਿੱਖ। ਰਾਹ ਵਿੱਚ ਫੁੱਲ ਉੱਗੇ ਹੋਏ ਨੇ। ਅਰਵਿੰਦ ਨੇ ਇੱਕ ਫੁੱਲ ਮੇਰੇ ਵਾਲਾਂ ਵਿੱਚ ਟੰਗਿਆ ਸੀ। ਰਚਨਾ ਨੂੰ ਫਿਰ ਸੁਪਨੇ ਵਾਲਾ ਸੱਪ ਦਾ ਚੇਤਾ ਆ ਗਿਆ। ਸਾਰੀ ਦੁਨੀਆ ਵਿੱਚੋਂ ਉਸਨੇ ਮੈਨੂੰ ਹੀ ਕੱਟਣਾ ਸੀ। ਪਰ ਉਹਦਾ ਵੀ ਕੀ ਦੋਸ਼, ਇਹ ਉਸਦਾ ਸੁਭਾਅ ਆ। ਅਰਵਿੰਦ ਦਾ ਸੁਭਾਅ ਕਿੱਡਾ ਚੰਗਾ ਹੈ, ਜਿਵੇਂ ਵਗਣ ਵਾਲੇ ਠੰਡੇ ਠਾਰ ਪਾਣੀ ਦਾ ਦਰਿਆ। ਦਰਿਆ ਵਿੱਚ ਤਾਂ ਹੜ੍ਹ ਵੀ ਆ ਜਾਂਦੇ ਨੇ, ਲੋਕੀਂ ਡੁੱਬ ਕੇ ਵੀ ਮਰ ਜਾਂਦੇ ਨੇ। ਨਹੀਂ, ਮੈਂ ਡੁੱਬ ਕੇ ਮਰਨਾ ਨਹੀਂ ਚਾਹੁੰਦੀ। ਹਨੇਰੇ ਵਿੱਚ ਬੈਠੀ ਕਾਲੀ ਬਿੱਲੀ ਦੀਆਂ ਅੱਖਾਂ ਲਿਸ਼ਕ ਰਹੀਆਂ ਸਨ।
ਮੈਂ ਅੱਜ ਕੀ ਫਜ਼ੂਲ-ਫਜ਼ੂਲ ਗੱਲਾਂ ਸੋਚੀ ਜਾ ਰਹੀ ਹਾਂ। ਸੋਚਦਿਆਂ ਉਸਨੇ ਪਾਸਾ ਪਲਟ ਕੇ ਸੌਣ ਦੀ ਕੋਸ਼ਿਸ਼ ਕੀਤੀ, ਪਰ ਅਰਵਿੰਦ ਅੱਜ ਉਸਨੂੰ ਕਿਸੇ ਵੇਲੇ ਖ਼ਬਰੇ ਕਿਉਂ ਐਡਾ ਯਾਦ ਆ ਰਿਹਾ ਸੀ। ਅਰਵਿੰਦ ਉਸਦਾ ਮੰਗੇਤਰ, ਜਿਹੜਾ ਦਸਾਂ ਮੀਲਾਂ ਦੀ ਦੂਰੀ ਉੱਤੇ ਇੱਕ ਦੂਸਰੇ ਸ਼ਹਿਰ ਇਸ ਵੇਲੇ ਸੁੱਤਾ ਹੋਇਆ ਹੋਵੇਗਾ। ਖ਼ਬਰੇ ਉਸਨੂੰ ਵੀ ਮੇਰਾ ਸੁਪਨਾ ਆ ਰਿਹਾ ਹੋਵੇ, ਸੋਚਦੀ ਉਹ ਖਿੜ ਗਈ। ਅਸਮਾਨ ਉੱਤੇ ਚੰਦ ਤੁਰਦਾ-ਤੁਰਦਾ ਐਨ ਉਹਨਾਂ ਦੇ ਘਰ ਦੇ ਉੱਤੇ ਆ ਪਹੁੰਚਿਆ ਸੀ। ਪਰ ਏਡੀ ਕਾਹਲੀ ਕਾਹਦੀ? ਇਹ ਤਾਂ ਕਿੱਥੇ ਨੂੰ ਜਾ ਰਿਹਾ ਹੈ? ਅਰਵਿੰਦ ਦੇ ਸ਼ਹਿਰ ਨੂੰ, ਸੋਚਦੀ ਰਚਨਾ ਫਿਰ ਮੁਸਕਰਾ ਪਈ। ਇਸ ਗੱਲ ਤੋਂ ਅਰਵਿੰਦ ਉਸਨੂੰ ਛੇੜਦਾ ਸੀ ਕਿ ਉਹ ਸਾਹਮਣੇ ਆਇਆ ਨਹੀਂ ਤੇ ਰਚਨਾ ਮੁਸਕਰਾਈ ਨਹੀਂ। ਉਹ ਬਥੇਰਾ ਪੀਡਾ ਮੂੰਹ ਬਣਾਉਂਦੀ, ਪਰ ਹਾਸਾ ਆ ਜਾਂਦਾ। ਨਹੀਂ, ਨੀਂਦ ਨਹੀਂ ਸੀ ਆ ਰਹੀ। ਉਹ ਉੱਠ ਕੇ ਬੈਠ ਗਈ। ਹਵਾ ਦੇ ਬੁੱਲੇ ਨਾਲ ਰਾਤ ਰਾਣੀ ਮਹਿਕ ਆਈ। ਉਹ ਲੰਬੇ-ਲੰਬੇ ਸਾਹ ਭਰ ਕੇ ਖੁਸ਼ਬੂ ਨੂੰ ਜਿਵੇਂ ਆਪਣੇ ਅੰਦਰ ਸਮੇਟਣ ਲੱਗੀ। ਪਰ ਕਹਿੰਦੇ ਨੇ ਰਾਤ ਦੀ ਰਾਣੀ ਦੀ ਖੁਸ਼ਬੂ ਹੇਠਾਂ ਸੱਪ ਆ ਜਾਂਦਾ ਏ। ਹਾਂ, ਸੱਪ। ਉਸਨੇ ਉੱਠ ਕੇ ਲਾਈਟ ਬਾਲੀ, ਪਾਣੀ ਦਾ ਗਲਾਸ ਪੀਤਾ, ਫਿਰ ਪਾਠ ਕਰਨ ਬੈਠ ਗਈ। ਪਾਠ ਵਿੱਚ ਉਸਦਾ ਮਨ ਨਹੀਂ ਲੱਗ ਰਿਹਾ ਸੀ। ਨਾ ਜਾਣੇ ਉਸਨੂੰ ਕਿਉਂ ਘਬਰਾਹਟ ਜਿਹੀ ਹੋ ਰਹੀ ਸੀ। ਸਟੇਸ਼ਨ ਉੱਤੇ ਗੱਡੀ ਨੇ ਚੀਕ ਮਾਰੀ। ਇਹ ਚੀਕ ਅੱਜ ਉਸਨੂੰ ਬੜੀ ਓਪਰੀ ਤੇ ਡਰਾਉਣੀ ਲੱਗੀ। "ਬੀਬੀ, ਚਾਹ ਰੱਖ ਦਿਆਂ?" ਉਸਨੇ ਹੁਣ ਜਾਗ ਚੁੱਕੀ ਆਪਣੀ ਮਾਂ ਤੋਂ ਪੁੱਛਿਆ। "ਤੂੰ ਅੱਜ ਐਡੀ ਸਵਖਤੇ ਕਿਵੇਂ ਜਾਗ ਪਈ?" "ਉਂਜ ਹੀ ਜਾਗ ਖੁੱਲ੍ਹ ਗਈ ਸੀ। ਤੂੰ ਆਪਣਾ ਪੜ੍ਹ ਲੈ, ਚਾਹ ਮੈਂ ਕਰ ਦਿੰਨੀ ਆਂ," ਆਖ ਉਸਦੀ ਮਾਂ ਉੱਠ ਬੈਠੀ। ਰਚਨਾ ਗੁਸਲਖਾਨੇ ਵਿੱਚ ਨਹਾਉਣ ਚਲੀ ਗਈ। ਨਹਾ ਕੇ ਤਿਆਰ ਹੋ ਗਈ। ਚਾਹ ਪੀ ਲਈ, ਮਾੜਾ-ਮੋਟਾ ਅਖ਼ਬਾਰ ਵੀ ਦੇਖ ਲਿਆ। ਦਾਦੀ ਨੂੰ ਇੱਕ ਅਧਿਆਇ ਰਮਾਇਣ ਦਾ ਵੀ ਸੁਣਾ ਦਿੱਤਾ। ਪਰ ਕਾਲਜ ਦਾ ਵਕਤ ਅਜੇ ਵੀ ਨਹੀਂ ਸੀ ਹੋਇਆ। ਅੱਜ ਦਿਨ ਬੜੀ ਹੌਲੀ-ਹੌਲੀ ਤੁਰ ਰਿਹਾ ਸੀ। ਉਹ ਕਾਲਜ ਵੱਲ ਤੁਰ ਪਈ। ਅੱਡੇ ਕੋਲੋਂ ਲੰਘਦਿਆਂ ਉਸਨੂੰ ਅਰਵਿੰਦ ਦਾ ਖ਼ਿਆਲ ਆਇਆ। ਅਰਵਿੰਦ ਦੇ ਸ਼ਹਿਰ ਜਾਣ ਵਾਲੀ ਬੱਸ ਨੇ ਹਾਰਨ ਦਿੱਤਾ, ਜਿਵੇਂ ਉਹ ਉਸੇ ਨੂੰ ਸੱਦ ਰਹੀ ਸੀ। ਰਚਨਾ ਕਾਹਲੀ-ਕਾਹਲੀ ਬੱਸ ਚੜ੍ਹ ਗਈ। ਅਰਵਿੰਦ ਨੂੰ ਕੀ ਆਖਾਂਗੀ, ਕਿਉਂ ਆਈ ਹਾਂ? ਇਹ ਸੋਚ ਉਸਨੂੰ ਆਪਣੇ ਆਪ ਉੱਤੇ ਗੁੱਸਾ ਆਇਆ। ਕਹਿ ਦਿਆਂਗੀ ਮਾੜਾ ਸੁਪਨਾ ਆਇਆ ਸੀ, ਉਹ ਹੋਰ ਮਜ਼ਾਕ ਕਰੇਗਾ। ਅਜੇ ਤੀਕ ਤਾਂ ਉਹ ਜਾਗਿਆ ਵੀ ਨਹੀਂ ਹੋਣਾ। ਦਸ ਵਜੇ ਉਸਦਾ ਦਫ਼ਤਰ ਲੱਗਦਾ ਏ। ਇਹਨਾਂ ਸੋਚਾਂ ਵਿੱਚ ਹੀ ਅਰਵਿੰਦ ਦਾ ਸ਼ਹਿਰ ਆ ਗਿਆ।
ਅੱਡੇ ਤੋਂ ਥੋੜ੍ਹੀ ਦੂਰ ਉੱਤੇ ਹੀ ਅਰਵਿੰਦ ਰਹਿੰਦਾ ਸੀ। ਬਿਜਲੀ ਦੀ ਤਾਰ ਨਾਲ ਲੱਗ ਕੇ ਇੱਕ ਚਿੜੀ ਮਰ ਗਈ ਸੀ ਤੇ ਉਹ ਤਾਰ ਤੇ ਹੀ ਲਟਕ ਰਹੀ ਸੀ। ਅਰਵਿੰਦ ਦਾ ਘਰ ਆ ਗਿਆ। ਰਚਨਾ ਨੇ ਪੋਲੇ ਜਿਹੇ ਬੂਹੇ ਉੱਤੇ ਦਸਤਕ ਦਿੱਤੀ। "ਕੌਣ?" ਅਰਵਿੰਦ ਨੇ ਅੰਦਰੋਂ ਹੀ ਪੁੱਛਿਆ। ਰਚਨਾ ਨੇ ਬੋਲਣ ਦੀ ਥਾਂ ਫਿਰ ਬੂਹਾ ਖੜਕਾਇਆ। ਉਸਨੇ ਬੂਹਾ ਫਿਰ ਖੜਕਾਇਆ, ਇਸ ਵਾਰੀ ਕਾਫ਼ੀ ਜ਼ੋਰ ਨਾਲ। ਅਰਵਿੰਦ ਨੇ ਬੂਹਾ ਖੋਲ੍ਹਿਆ। ਰਚਨਾ ਮੁਸਕਰਾਈ। ਅਰਵਿੰਦ ਜਿਵੇਂ ਘਬਰਾ ਗਿਆ। ਰਚਨਾ ਉਸਨੂੰ ਪਾਸੇ ਹਟਾਉਂਦੀ ਹੋਈ ਅੰਦਰ ਲੰਘ ਆਈ। ਅੰਦਰ ਵੜਦਿਆਂ ਹੀ ਠਠੰਬਰ ਕੇ ਖੜੋ ਗਈ। "ਰਚਨਾ, ਇਹ ਸੁਸ਼ਮਾ ਏ, ਸਾਡੇ ਦਫ਼ਤਰ ਦੀ ਸਟੈਨੋ। ਰਾਤ ਰਾਤ ਦੇਰ ਹੋ ਗਈ ਸੀ। ਮੈਂ ਆਖਿਆ ਮੈਂ ਆਖਿਆ ਦਫ਼ਤਰ ਦਾ ਜ਼ਰੂਰੀ ਕੰਮ ਕਰਨਾ ਸੀ।" ਅਰਵਿੰਦ ਘਬਰਾਹਟ ਵਿੱਚ ਪਤਾ ਨਹੀਂ ਕੀ ਕੁਝ ਆਖੀ ਜਾ ਰਿਹਾ ਸੀ। ਰਚਨਾ ਨੇ ਇੱਕ ਵਾਰ ਸੁਸ਼ਮਾ ਵੱਲ ਤੱਕ ਕੇ ਗਰਦਨ ਉੱਪਰ ਨੂੰ ਚੁੱਕ ਕੇ ਕਿਹਾ, "ਮੈਂ ਰਚਨਾ ਹਾਂ, ਅਰਵਿੰਦ ਦੀ ਮੰਗੇਤਰ।" ਫਿਰ ਉਸਨੇ ਅਰਵਿੰਦ ਵੱਲ ਧਿਆਨ ਨਾਲ ਦੇਖਿਆ। ਉਸਦੇ ਇੱਕ ਡੋਬ ਜਿਹਾ ਪਿਆ। "ਮੁਆਫ਼ ਕਰਨਾ, ਮੈਨੂੰ ਬਿਨਾਂ ਦੱਸੇ ਨਹੀਂ ਸੀ ਆਉਣਾ ਚਾਹੀਦਾ," ਆਖ ਉਹ ਓਨੀਂ ਪੈਰੀਂ ਪਰਤ ਆਈ। ਅਰਵਿੰਦ ਉਸਨੂੰ ਆਵਾਜ਼ਾਂ ਦੇ ਰਿਹਾ ਸੀ, ਪਰ ਉਸਨੂੰ ਲੱਗਿਆ ਮੈਂ ਰਚਨਾ ਨਹੀਂ, ਇਹ ਅਰਵਿੰਦ ਵੀ ਨਹੀਂ, ਮੈਂ ਕਿਹੜੀ ਥਾਂ ਆ ਗਈ ਹਾਂ, ਇਹ ਲੋਕ ਕੌਣ ਨੇ, ਇਹ ਕਿਹੜੀ ਰੁੱਤ ਹੈ, ਆਰ-ਪਾਰ ਕੁਝ ਵੀ ਨਹੀਂ ਦਿਸਦਾ। ਕਿੰਨੇ ਹੀ ਵਾਵਰੋਲੇ ਉਸਦੇ ਮਨ ਵਿੱਚੋਂ ਉੱਠੇ, ਜਿਨ੍ਹਾਂ ਵਿੱਚ ਭੂਤਨੇ ਨੱਚਦੇ ਪ੍ਰਤੀਤ ਹੋਏ। ਉਹ ਆਪਣੇ ਸ਼ਹਿਰ ਜਾਣ ਵਾਲੀ ਬੱਸ ਵਿੱਚ ਬੈਠ ਗਈ। ਉਸਨੇ ਆਪਣੇ ਪੈਰਾਂ ਵੱਲ ਵੇਖਿਆ, ਜਿਸ ਉੱਤੇ ਰਾਤੀਂ ਸੁਪਨੇ ਵਿੱਚ ਸੱਪ ਲੜਿਆ ਸੀ, ਜਿਸ ਦਾ ਜ਼ਹਿਰ ਉਸਨੂੰ ਹੁਣ ਚੜ੍ਹਦਾ ਪ੍ਰਤੀਤ ਹੋਇਆ। ਕਹਾਣੀ ਸੁਣਨ ਲਈ ਧੰਨਵਾਦ ਜੀ।